NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਲਾਲ ਜਿਹੜੇ ਹੈ ਉਹ ਕੱਲ੍ਹ ਨੂੰ, ਅੱਜ ਉਹਨਾਂ ਦਾ ਜਿਹੜਾ ਹੈ ਦੂਜਾ ਦਿਨ ਹੈ ਕਚਹਿਰੀ ਦੇ ਵਿੱਚ, ਅੱਜ ਉਹਨਾਂ ਨੂੰ ਸਜ਼ਾ ਜਿਹੜੀ ਆ ਅੱਜ ਦੇ ਦਿਨ ਜਿਹੜੀ ਸੁਣਾ ਦਿੱਤੀ ਜਾਣੀ ਹੈ ਤੇ ਕੱਲ੍ਹ ਨੂੰ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਜਾਣਾ। ਤੇ ਉਹ ਵੱਡੇ ਹੌਸਲੇ ਨੇ ਕਿੱਡੇ ਉਹਨਾਂ ਦੇ, ਉਹਨਾਂ ਸਾਡੇ ਸਾਹਿਬਜ਼ਾਦਿਆਂ ਦੇ ਕਿੱਡੇ ਹੌਸਲੇ ਨੇ। ਪਰ ਅੱਜ ਦੇ ਸੰਦਰਭ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸਾਡੇ ਜਿਹੜੇ ਬੱਚੇ ਨੇ ਉਹ ਕਾਫੀ ਗਿਆਨ ਵੀ ਪ੍ਰਾਪਤ ਕਰ ਚੁੱਕੇ ਨੇ ਸਕੂਲਾਂ ਕਾਲਜਾਂ ਦੇ ਵਿੱਚ, ਗੁਰਦੁਆਰਿਆਂ, ਮੰਦਰਾਂ, ਮਸੀਤਾਂ ਦੇ ਵਿੱਚੋਂ ਵੀ। ਪਰ ਅੱਜ ਸਾਡਾ ਨੌਜਵਾਨ ਜਿਹੜਾ ਹੈ ਵਰਗ ਹੈ ਉਹ ਕਿਹੜੇ ਪਾਸੇ ਨੂੰ ਗਿਆ ਹੋਇਆ? ਮੈਂ ਉਹਦਾ ਇੱਕੋ ਹੀ ਕਾਰਨ ਸਮਝਦਾ ਕਿ ਅਸੀਂ ਉਹਨਾਂ ਦੇ ਇਤਿਹਾਸ ਬਾਰੇ ਜਿਹੜਾ ਅਸੀਂ ਜਾਣੂ ਨਹੀਂ ਹਾਂ। ਤੇ ਕੁਛ ਮਾਂ-ਬਾਪ ਦੀ ਵੀ ਗਲਤੀ ਹੈ ਕਿ ਉਹਨਾਂ ਨੇ ਆਪ ਜੁੜੇ ਨਹੀਂ ਹੈ ਤੇ ਆਪਣੇ ਬੱਚਿਆਂ ਨੂੰ ਜੋੜਿਆ ਨਹੀਂ। ਤੇ ਬਹੁਤ ਸਾਰੀਆਂ ਜਿਹੜੀਆਂ
ਪਹਿਲਾਂ ਮੈਂ ਦੋ ਕੁ ਪੰਕਤੀਆਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਜਦੋਂ ਤੱਕਿਆ ਦਾਦੇ ਨੇ ਆਕਾਸ਼ ਵਿੱਚੋਂ, ਕਿੰਨਾ ਸਿਦਕ ਹੈ ਮੇਰੇ ਪਰਿਵਾਰ ਅੰਦਰ। ਜਦੋਂ ਤੱਕਿਆ ਦਾਦੇ ਨੇ ਆਕਾਸ਼ ਵਿੱਚੋਂ, ਕਿੰਨਾ ਸਿਦਕ ਹੈ ਮੇਰੇ ਪਰਿਵਾਰ ਅੰਦਰ। ਜੂਝੇ ਕਿਸ ਤਰ੍ਹਾਂ ਧਰਮ ਤੋਂ ਸਾਹਿਬਜ਼ਾਦੇ, ਦੋ ਮੈਦਾਨ ਅੰਦਰ ਦੋ ਦੀਵਾਰ ਅੰਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਭਾਈ ਸਾਹਿਬ ਜੀ ਨੇ ਪਹਿਲਾਂ ਹੀ ਇਸ ਗੱਲ ਦੇ ਉੱਤੇ ਜਿਹੜੀ ਚਰਚਾ ਕਰ ਲਈ ਸੀ ਕਿ ਉਹ ਠੰਡੀਆਂ ਹਵਾਵਾਂ ਜਿਹੜੀਆਂ ਚੱਲਦੀਆਂ ਸੀਗੀਆਂ ਤੇ ਬੁਰਜ ਕਿੰਨਾ ਠੰਡਾ ਸੀਗਾ ਤੇ ਉੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਜੀ ਨੇ ਕਿਸ ਤਰ੍ਹਾਂ ਉੱਥੇ ਦਿਨ ਗੁਜ਼ਾਰਿਆ, ਰਾਤ ਗੁਜ਼ਾਰੀ, ਉਹ ਉਹਨਾਂ ਨੂੰ ਹੀ ਪਤਾ, ਮੇਰੇ ਸੱਚੇ ਪਾਤਸ਼ਾਹ ਨੂੰ ਹੀ ਪਤਾ ਹੈਗਾ ਆ। ਤੇ ਉਹਨਾਂ ਕੁਛ ਰਲਦੀਆਂ ਮਿਲਦੀਆਂ ਕੁਛ ਦੋ ਕੁ ਪੈਰੇ ਹੈਗੇ ਆ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦੀ ਹੈਗੀ ਆ। ਸੁਣ ਨੀ ਹਵਾਏ ਠੰਡੇ ਬੁਰਜ ਨੂੰ ਜਾਂਦੀ ਏ ਨੀ, ਹੌਲੀ ਹੌਲੀ ਚੱਲ ਮਰ ਜਾਣੀਏ। ਸੁਣ ਨੀ ਹਵਾਏ ਠੰਡੇ ਬੁਰਜ ਨੂੰ ਜਾਂਦੀ ਏ ਨੀ, ਹੌਲੀ ਹੌਲੀ ਚੱਲ ਮਰ ਜਾਣੀਏ। ਬੁੱਢੀ ਮਾਂ ਤੇ ਨਾਲ ਕੈਦ ਕੈਦ ਨੇ ਦੋ ਲਾਲ ਛੋਟੇ, ਕਰੀ ਜਰਾ ਤਰਸ ਨਿਮਾਣੀਏ।
ਸੁਣ ਨੀ ਹਵਾਏ ਠੰਡੇ ਬੁਰਜ ਨੂੰ ਜਾਂਦੀ ਏ ਨੀ, ਹੌਲੀ ਹੌਲੀ ਚੱਲ ਮਰ ਜਾਣੀਏ। ਜੋ ਠੰਡੀ ਹਵਾ ਜੋ ਆਪਣਾ ਬਿਆਨ ਕਰ ਰਹੀ ਹੈ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੀ ਹਾਂ। ਮੇਰਾ ਕੀ ਏ ਦੋਸ਼, ਮੈਂ ਵੀ ਹੁਕਮਾਂ ਦੀ ਬੰਨੀ ਆਂ ਜੀ, ਮੇਰੀ ਕਿਹੜੀ ਮਰਜ਼ੀ ਹੈ ਚੱਲਦੀ। ਮੇਰੇ ਵੱਸ ਹੁੰਦਾ ਜੇ ਚੱਲਣਾ ਤੇ ਠਹਿਰ ਜਾਣਾ, ਨਿੱਘੀ ਹੋ ਕੇ ਬਾਬਾ ਮੈਂ ਵੀ ਚੱਲਦੀ।
ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ, ਅਣਖ ਮਰੇ ਤੇ ਕੌਮ ਹੈ ਮਰ ਜਾਂਦੀ। ਉਸ ਕੌਮ ਨੂੰ ਸਦਾ ਇਤਿਹਾਸ ਪੂਜੇ, ਬਿਪਤਾ ਹੱਸ ਕੇ ਕੌਮ ਜੋ ਜਰ ਜਾਂਦੀ। ਸੋ ਇਸੇ ਸੰਬੰਧ ਦੇ ਵਿੱਚ ਚਾਰ ਸਾਹਿਬਜ਼ਾਦਿਆਂ ਦੇ ਉੱਤੇ ਇੱਕ ਕਵਿਤਾ ਬੋਲਣ ਦਾ ਯਤਨ ਕਰਾਂਗਾ। ਇਹਨਾਂ ਸਾਕਿਆਂ ਦੇ ਦਿਨਾਂ ਵਿੱਚ ਦਿਲ ਨੂੰ ਕੀ ਹੋਇਆ, ਇਹਨਾਂ ਸਾਕਿਆਂ ਦੇ ਦਿਨਾਂ ਵਿੱਚ ਦਿਲ ਨੂੰ ਕੀ ਹੋਇਆ, ਸਾਰੇ ਸਾਲ ਵਿੱਚ ਇੰਨਾ ਤਾਂ ਇਹ ਕਦੇ ਵੀ ਨਹੀਂ ਰੋਇਆ। ਮੇਰੇ ਪਾਤਸ਼ਾਹ ਦੇ ਦੂਲ੍ਹੇ ਚਾਰੇ ਹੀਰੇ ਅਣਮੁੱਲੇ, ਮੇਰੇ ਪਾਤਸ਼ਾਹ ਦੇ ਦੂਲ੍ਹੇ ਚਾਰੇ ਹੀਰੇ ਅਣਮੁੱਲੇ, ਹੋਏ ਅੱਖੀਆਂ ਤੋਂ ਓਹਲੇ ਸਾਥੋਂ ਮੁਖੜਾ ਲਕੋਇਆ, ਹੋਏ ਅੱਖੀਆਂ ਤੋਂ ਓਹਲੇ ਸਾਥੋਂ ਮੁਖੜਾ ਲਕੋਇਆ। ਅਜੇ ਤੀਕ ਵੀ ਜ਼ਮੀਨ ਕੰਬੇ ਹੌਕਿਆਂ ਦੇ ਨਾਲ, ਅਜੇ ਤੱਕ ਵੀ ਜ਼ਮੀਨ ਕੰਬੇ ਹੌਕਿਆਂ ਦੇ ਨਾਲ, ਇਹਨਾਂ ਨੀਹਾਂ ਵਾਲਾ ਫੱਟ ਕਦੇ ਰਾਜੀ ਨਹੀਂ ਹੋਇਆ। ਇਹਨਾਂ ਨੀਹਾਂ ਵਾਲਾ ਫੱਟ ਕਦੇ, ਇਹਦਾ ਨੀਹਾਂ ਵਾਲਾ ਫੱਟ ਕਦੇ ਰਾਜੀ ਨਹੀਂ ਹੋਇਆ। ਛਾਈ ਸੰਘਣੀ ਉਦਾਸੀ ਪਾਟੀ ਬੱਦਲਾਂ ਦੀ ਛਾਤੀ, ਛਾਈ ਸੰਘਣੀ ਉਦਾਸੀ ਪਾਟੀ ਬੱਦਲਾਂ ਦੀ ਛਾਤੀ, ਲਹੂ ਅੰਬਰਾਂ ਦੀ ਅੱਖ ਵਿੱਚੋਂ ਨੀਰ ਬਣ ਰੋਇਆ, ਲਹੂ ਅੰਬਰਾਂ ਦੀ ਅੱਖ ਵਿੱਚੋਂ ਨੀਰ ਬਣ ਰੋਇਆ। ਮੇਰੇ ਸਾਹਿਬੇ ਕਮਾਲ ਉੱਤੋਂ ਵਾਰੀ ਵਾਰੀ ਜਾਈਏ, ਝੋਲੀ ਲਾਲਾਂ ਵਾਲੀ ਛੰਡੀ ਸਾਥੋਂ ਕੁਝ ਨਾ ਲਕੋਇਆ।
ਚ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ। ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ। ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ, ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ। ਨਿੱਕੀਆਂ ਕਲਗੀਆਂ ਲਗਾ ਕੇ ਤੁਰੇ, ਸੋਹਣੇ ਗਾਤਰੇ ਤੇ ਸ਼੍ਰੀ ਸਾਹਿਬ ਪਾ ਕੇ ਤੁਰੇ, ਸੋਹਣੇ ਗਾਤਰੇ ਤੇ ਸ਼੍ਰੀ ਸਾਹਿਬ ਪਾ ਕੇ ਤੁਰੇ। ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ। ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ। ਗਾਨੇ ਗੁੱਟਾਂ ਤੇ ਸ਼ਹੀਦੀਆਂ ਦੇ ਜੱਚਦੇ ਬੜੇ, ਜੱਚਦੇ ਬੜੇ। ਜ਼ੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ।
ਦੇ ਨਾਲ ਜੋ ਇਹ ਸਾਕਾ ਵਰਤਿਆ ਹੈ, ਉਹਨਾਂ ਜੋੜਿਆ ਔਰ ਬਹੁਤ ਸਾਰੀਆਂ ਇਤਿਹਾਸਕ ਜਾਣਕਾਰੀਆਂ ਸਾਂਝੀਆਂ ਕੀਤੀਆਂ। ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਇਸ ਮੌਕੇ ਤੇ ਡਾਇਰੈਕਟਰ ਸਾਹਿਬ ਸ਼੍ਰੀ ਚਮਨ ਸਿੰਘ ਜੀ, ਭਾਈ ਜੋਗਾ ਸਿੰਘ ਸਾਧੜਾ, ਸੁਖਵਿੰਦਰ ਸਿੰਘ ਥਾਂਦੀ ਜੀ, ਪ੍ਰਿੰਸੀਪਲ ਜਸਵੀਰ ਸਿੰਘ ਬੇਦੀ ਸਾਹਿਬ, ਵਾਸਦੇਵ ਪਰਦੇਸੀ ਜੀ, ਸਾਡੇ ਅਰੋੜਾ ਸਾਹਿਬ, ਸੁਭਾਸ਼ ਅਰੋੜਾ ਜੀ ਤੇ ਹੋਰ ਇੱਥੇ ਦਾ ਸਟਾਫ, ਬੱਚਿਓ, ਮੈਂ ਇਸ ਦਾਸਤਾਨ ਦੇ ਸ਼ਹਾਦਤ ਦੇ ਨਾਲ, ਸਾਕੇ ਦੇ ਨਾਲ ਜੁੜਵੀਂ ਇੱਕ ਵੀਡੀਓ ਦੇਖ ਰਿਹਾ ਸੀ। ਇੱਕ ਵਿਦਵਾਨ ਕਿਸੇ ਸਕੂਲ ਦੇ ਬੱਚਿਆਂ ਕੋਲ ਗਿਆ ਔਰ ਦੇਖਿਆ ਵੀ ਬੱਚਿਆਂ ਨੂੰ ਇਹਦੀ ਕਿੰਨੀ ਜਾਣਕਾਰੀ ਆ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਜੋ ਨੀਹਾਂ ਚਿਣੇ ਗਏ, ਉਹਨਾਂ ਬਾਰੇ ਕਿੰਨੀ ਜਾਣਕਾਰੀ ਹੈ ਜਾਂ ਕਿੰਨਾ ਕੁ ਦਰਦ ਆ। ਉਹ ਜਾਣਨ ਲਈ ਉਹਨੇ ਬੱਚਿਆਂ ਨੂੰ ਕਿਹਾ ਕਿ ਬੱਚਿਓ, ਤੁਹਾਨੂੰ ਪਤਾ ਹੈ ਕਿ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਬਾਰੇ? ਬੱਚੇ ਕਹਿੰਦੇ ਨਹੀਂ ਪਤਾ। ਕਹਿੰਦੇ ਚਲੋ ਮੈਨੂੰ ਇਹ ਦੱਸੋ ਕਿ ਜੇ ਮੈਂ ਤੁਹਾਨੂੰ ਆਖਾਂ ਕਿ ਤੁਹਾਡੀ ਚੀਚੀ ਉਂਗਲੀ ਕੱਟ ਹੋਣੀ ਆ, ਮੇਰੀ ਗੱਲ ਮੰਨ ਲਓਗੇ ਤਾਂ ਬਚ ਜਾਓਗੇ, ਜੇ ਨਹੀਂ ਮੰਨੋਗੇ ਤਾਂ ਮੈਂ ਤੁਹਾਡੀ ਚੀਚੀ ਉਂਗਲੀ ਕੱਟ ਲੈਣੀ ਆ। ਤੁਸੀਂ ਮੇਰੀ ਗੱਲ ਮੰਨ ਲਓਗੇ? ਕਹਿੰਦੇ ਮੰਨ ਲਵਾਂਗੇ। ਚੀਚੀ ਉਂਗਲੀ, ਇਹ ਛੋਟੀ ਉਂਗਲੀ ਕੱਟਣੀ ਆ। ਕਹਿੰਦੇ ਜੇ ਮੈਂ ਮੇਰੀ ਗੱਲ ਮੰਨ ਲਓਗੇ ਤੁਹਾਨੂੰ ਮੈਂ ਛੱਡ ਦਊਂਗਾ, ਜੇ ਨਹੀਂ ਮੰਨਣੀ ਤਾਂ ਮੈਂ ਕੱਟ ਲੈਣੀ ਆ। ਸਾਰੇ ਬੱਚੇ ਕਹਿੰਦੇ ਜੀ ਮੰਨ ਲਵਾਂਗੇ। ਇੱਕ ਬੱਚਾ ਖੜਾ ਹੋਇਆ, ਕਹਿੰਦਾ ਜੀ ਮੈਂ ਤਾਂ ਕਟਾ ਲੂੰਗਾ। ਕਹਿੰਦਾ ਕਿਵੇਂ? ਕਹਿੰਦਾ ਜੇ ਤੁਸੀਂ ਮੇਰੇ ਫਾਇਦੇ ਦੀ ਗੱਲ ਕਰੋਗੇ ਫਿਰ ਤਾਂ ਮੈਂ ਉਂਗਲੀ ਵੀ ਕਟਾ ਲੂੰਗਾ, ਜੇ ਤੁਸੀਂ ਮੇਰਾ ਨੁਕਸਾਨ ਕਰੋਗੇ ਫਿਰ।
ਉਹਨਾਂ ਨੇ ਮਤਲਬ ਬੱਚਿਆਂ ਨੂੰ ਇਹ ਅਹਿਸਾਸ ਕਰਾਉਣਾ ਸੀ ਕਿ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀਆਂ ਜਾਨਾਂ ਗਈਆਂ, ਆਜ਼ੂ ਉਮਰ ਦੇਖੋ ਤੇ ਸਜ਼ਾ ਦੇਖੋ। ਔਰ ਉਹ ਬੱਚਿਆਂ ਨੂੰ ਜਦੋਂ ਉਹਨਾਂ ਨੇ ਫਿਰ ਬਾਅਦ ਦੇ ਵਿੱਚ ਕਥਾ ਸਾਂਝੀ ਕੀਤੀ ਭਾਈ ਗੁਰਮੇਲ ਸਿੰਘ ਜੀ ਵਾਂਗੂ, ਤਾਂ ਬੱਚੇ ਬੱਚੇ ਸਾਰੇ ਰੋ ਰਹੇ ਸੀ, ਰੋ ਰਹੇ ਸੀ ਕਿ ਇਹਨਾਂ ਨੂੰ ਆਖਿਆ ਗਿਆ ਕਿ ਤੁਸੀਂ ਧਰਮ ਤਬਦੀਲ ਕਰੋ, ਜੇ ਨਹੀਂ ਕਰਨਾ ਤਾਂ ਤੁਹਾਡੀਆਂ ਜਾਨਾਂ, ਤੁਹਾਨੂੰ ਮੌਤ ਦੀ ਸਜ਼ਾ ਮਿਲੇਗੀ, ਔਰ ਸਜ਼ਾ ਵੀ ਇੱਦਾਂ ਦੀ ਕਿ ਤੁਹਾਨੂੰ ਤੜਫਾ ਤੜਫਾ ਕੇ ਮਾਰਿਆ ਜਾਊਗਾ। ਤਾਂ ਉਹ ਐਡੇ ਵੱਡੇ ਦਰਬਾਰ ਦੇ ਵਿੱਚ ਬਾਦਸ਼ਾਹ ਮੌਕੇ ਦਾ, ਉਹਦੇ ਸਾਹਮਣੇ ਉਹਨਾਂ ਨੇ ਉਹਦੀ ਨਾ ਜਿਹੜੀ ਪ੍ਰਵਾਨ ਨਹੀਂ ਕੀਤੀ, ਆਪਣਾ ਧਰਮ ਦੇ ਨਾਲ ਖੜ੍ਹੇ ਹੋਏ। ਸੋ ਉਸ ਵਿਦਵਾਨ ਨੇ ਬੱਚਿਆਂ ਨੂੰ ਇਸ ਤਰ੍ਹਾਂ ਨਾਲ ਸਮਝਾਇਆ। ਪਰ ਹੁਣੇ ਹੀ ਭਾਈ ਗੁਰਮੇਲ ਸਿੰਘ ਜੀ ਨੇ ਗੰਗੂ ਦੀ ਗੱਲ ਕੀਤੀ ਹੈ। ਕਹਿੰਦੇ ਵੀ ਮੈਂ ਪੜ੍ਹ ਰਿਹਾ ਸੀ, ਭਾਈ ਤਰਲੋਚਨ ਸਿੰਘ ਦੀਪਾਲਪੁਰੀ ਸਾਡੇ ਇਲਾਕੇ ਦੇ ਹੀ ਵਿਦਵਾਨ ਹਨ, ਉਹਨਾਂ ਨੇ ਫੇਸਬੁੱਕ 'ਤੇ ਸਾਂਝਾ ਕੀਤਾ ਕਿ ਸਿੱਖ ਇਤਿਹਾਸ ਦੇ ਵਿੱਚ ਸੱਤ ਗੰਗੂ ਹੋਏ ਨੇ। ਵੈਸੇ ਦੂਜੀ ਪਾਤਸ਼ਾਹੀ ਵੇਲੇ ਇੱਕ ਗੰਗੂ ਹੋਏ ਨੇ ਸੇਵਾ ਗੁਰੂ ਘਰ ਦੇ ਸੇਵਕ, ਤੀਜੀ ਪਾਤਸ਼ਾਹੀ ਵੇਲੇ ਗੰਗੂ ਹੋਏ ਨੇ, ਇੱਕ ਪੰਜਵੀਂ ਪਾਤਸ਼ਾਹੀ ਵੇਲੇ ਹੋਏ, ਸਾਡੇ ਗੜ੍ਹਸ਼ੰਕਰ ਤੋਂ ਵੀ ਗੰਗੂ ਹੋਏ ਨੇ ਜਿਹੜੇ ਕਿ ਤੀਜੀ ਪਾਤਸ਼ਾਹੀ ਦੇ ਸੇਵਕ ਬਣੇ। ਇਸੇ ਤਰ੍ਹਾਂ ਆਖਰੀ ਜਿਹੜੇ ਗੰਗੂ ਜਿਨ੍ਹਾਂ ਦੀ ਗੁਰੂ ਘਰ ਨਾਲ ਸੇਵਕ ਸੀਗੇ, ਉਹਨਾਂ ਵਿੱਚ ਛੇਵੇਂ ਗੰਗੂ ਜਿਹੜੇ ਉਹਨਾਂ ਨੇ ਜਿਹੜਾ ਮਸੰਦਾਂ ਦੇ ਖਿਲਾਫ ਸੰਘਰਸ਼ ਚੱਲਦਾ ਸੀ ਗੁਰੂ ਕੇ ਬਾਗ ਦਾ, ਉਹਦੇ ਵਿੱਚ ਆਪਣਾ ਜਿਹੜੀ ਜਗ੍ਹਾ ਲੈ ਕੇ ਮਹੰਤਾਂ ਤੋਂ ਉਹ।
ਜਾਮ ਪੀ ਜਾਣਾ ਹੈ। ਪਰ ਉਹ ਕਿਸ ਤਰ੍ਹਾਂ ਚੜ੍ਹਦੀ ਕਲਾ ਵਿੱਚ ਹਨ, ਆਓ ਕਵਿਤਾ ਸਰਵਣ ਕਰੀਏ। ਦਾਦੀ ਜੀ ਕੱਲ੍ਹ ਨੀਂਹ ਵਿੱਚ ਦਿਨ ਵਡਭਾਗਾ ਆਉਣਾ ਹੈ, ਪਹਿਲੀ ਵਾਰੀ ਦਾਦਾ ਜੀ ਨੇ ਗੋਦ ਬਿਠਾਉਣਾ ਹੈ। ਦਾਦੀ ਜੀ ਕੱਲ੍ਹ ਨੀਂਹ ਵਿੱਚ ਦਿਨ ਵਡਭਾਗਾ ਆਉਣਾ ਹੈ, ਪਹਿਲੀ ਵਾਰੀ ਦਾਦਾ ਜੀ ਨੇ ਗੋਦ ਬਿਠਾਉਣਾ ਹੈ। ਆਪਣੇ ਵੱਲੋਂ ਸੂਬੇ ਨੇ ਇੱਕ ਨੀਂਹ ਜਿਹੀ ਪਟਵਾਣੀ, ਪਰ ਦਾਦਾ ਜੀ ਨੇ ਸੱਚਖੰਡ ਵਿੱਚ ਨਿੱਘੀ ਗੋਦ ਫੈਲਾਉਣੀ। ਜੋਤੀ ਜੋਤ ਸਮਾਉਣਾ ਮਤਲਬ ਗੋਦ ਸਮਾਉਣਾ ਹੈ, ਪਹਿਲੀ ਵਾਰੀ ਦਾਦਾ ਜੀ ਨੇ ਗੋਦ ਬਿਠਾਉਣਾ ਹੈ। ਦਾਦੀ ਜੀ ਕੱਲ੍ਹ ਨੀਂਹ ਵਿੱਚ ਦਿਨ ਵਡਭਾਗਾ ਆਉਣਾ ਹੈ, ਪਹਿਲੀ ਵਾਰੀ ਦਾਦਾ ਜੀ ਨੇ ਗੋਦ ਬਿਠਾਉਣਾ ਹੈ। ਜਾਮ ਸ਼ਹਾਦਤ ਪੀ ਜਾਵਾਂਗੇ ਕੱਲ੍ਹ ਨੂੰ ਲਾ ਕੇ ਡੀਕਾਂ। ਜਾਮ ਸ਼ਹਾਦਤ ਪੀ ਜਾਵਾਂਗੇ ਕੱਲ੍ਹ ਨੂੰ ਲਾ ਕੇ ਡੀਕਾਂ। ਦਾਦਾ ਜੀ ਤੇ ਵੀਰੇ ਉੱਥੇ ਸਾਡੀਆਂ ਕਰਨ ਉਡੀਕਾਂ। ਦਾਦਾ ਜੀ ਤੇ ਵੀਰੇ ਉੱਥੇ ਸਾਡੀਆਂ ਕਰਨ ਉਡੀਕਾਂ। ਦਾਦਾ ਜੀ ਨੇ ਸੱਚਖੰਡ ਨੂੰ ਕੱਲ੍ਹ ਹੋਰ ਸਜਾਉਣਾ ਹੈ। ਪਹਿਲੀ ਵਾਰੀ ਦਾਦਾ ਜੀ ਨੇ ਗੋਦ ਬਿਠਾਉਣਾ ਹੈ। ਦਾਦੀ ਜੀ ਕੱਲ੍ਹ ਨੀਂਹ ਵਿੱਚ ਦਿਨ ਵਡਭਾਗਾ ਆਉਣਾ ਹੈ। ਪਹਿਲੀ ਵਾਰੀ ਦਾਦਾ ਜੀ ਨੇ ਗੋਦ ਬਿਠਾਉਣਾ ਹੈ। ਤੇਗ ਬਹਾਦਰ ਦੇ ਪੋਤੇ ਹਾਂ ਗੋਬਿੰਦ ਸਿੰਘ ਦੇ ਜਾਏ। ਬਚਪਨ ਵਾਲੇ ਖੇਡਣ ਦੇ ਦਿਨ ਚਾਰ ਬਿਤਾਵਣ ਆਏ। ਕੰਧ ਸਰਹੰਦ ਕੰਧ ਸਰਹੰਦ ਖਿਡਾਵੀ ਸਾਡੀ ਮੌਤ ਖਿਡਾਉਣਾ ਹੈ। ਪਹਿਲੀ ਵਾਰੀ ਦਾਦਾ ਜੀ ਨੇ ਗੋਦ ਬਿਠਾਉਣਾ ਹੈ। ਦਾਦੀ ਜੀ ਕੱਲ੍ਹ ਨੀਂਹ ਵਿੱਚ ਦਿਨ ਵਡਭਾਗਾ ਆਉਣਾ ਹੈ। ਪਹਿਲੀ ਵਾਰੀ ਦਾਦਾ ਜੀ ਨੇ ਗੋਦ ਬਿਠਾਉਣਾ ਹੈ। ਕਲਯੁੱਗ ਵਿੱਚ ਦਾਦਾ ਜੀ ਨੇ।
ਸੌ ਪੰਦਰਾਂ ਦੇ ਵਿੱਚ ਇਹ ਨਜ਼ਮਾਂ ਲਿਖੀਆਂ ਅੱਲਾ ਯਾਰ ਖਾਂ ਜੋਗੀ ਨੇ, ਜਦੋਂ ਸਾਡਾ ਬਟਵਾਰਾ ਨਹੀਂ ਹੋਇਆ ਸੀ, ਸੰਤਾਲੀ ਤੋਂ ਪਹਿਲਾਂ ਦੀ ਗੱਲ। ਕਹਿੰਦੇ ਪਏ ਹਿੰਦੁਸਤਾਨ ਦੇ ਵਿੱਚ ਕੇਵਲ ਇੱਕ ਤੀਰਥ ਹੈ ਜੇ ਯਾਤਰਾ ਕਰਨੀ ਹੈ, ਉਹ ਹੈ ਚਮਕੌਰ ਸਾਹਿਬ ਦੀ ਧਰਤੀ, ਜਿੱਥੇ ਬਾਪ ਨੇ ਆਪਣੇ ਸਾਹਮਣੇ ਆਪਣੇ ਪੁੱਤਰਾਂ ਨੂੰ ਕਟਵਾਇਆ ਖੁਦਾ ਕੇ ਲਈ। ਖੁਦਾ ਦਾ ਮਤਲਬ ਕਿ ਰੱਬ ਦੇ ਨਿਯਮਾਂ ਨੂੰ ਲਾਗੂ ਕਰਨ ਵਾਸਤੇ, ਜੋ ਜ਼ੁਲਮ ਹੋ ਰਿਹਾ ਉਸ ਜ਼ੁਲਮ ਨੂੰ ਮਿਟਾਉਣ ਵਾਸਤੇ ਆਪਣੇ ਸਰਬੰਸ ਨੂੰ ਵਾਰ ਕੇ ਸਿਰਖਰੂ ਹੋਏ ਨੇ ਪਾਤਸ਼ਾਹ ਜੀ। ਤੇ ਚਮਕੌਰ ਦੀ ਸ਼ਹਾਦਤ ਤੋਂ ਬਾਅਦ ਪਾਤਸ਼ਾਹ ਮਾਛੀਵਾੜੇ ਤੋਂ ਹੁੰਦੇ ਹੋਏ ਅੱਗੇ ਆਲਮਗੀਰ ਰਾਹੀਂ ਉੱਚ ਦੇ ਪੀਰ ਬਣ ਕੇ ਗਏ ਨੇ ਤੇ ਗਾਹਾਂ ਉਹ ਅਗਲੇ ਰਸਤੇ ਚਲ ਗਏ। ਇੱਧਰਲੇ ਪਾਸੇ ਮੋਰਿੰਡੇ ਕੋਤਵਾਲੀ ਤੋਂ ਜਦੋਂ ਜਾਨੀ ਖਾਂ ਤੇ ਮਾਨੀ ਖਾਂ ਸਿਪਾਹੀਆਂ ਨੂੰ ਗੰਗੂ ਨੇ ਉਹਨਾਂ ਦੇ ਪਕੜਾ ਦਿੱਤਾ, ਹਵਾਲੇ ਕਰ ਦਿੱਤਾ, ਤੇ ਉਸ ਤੋਂ ਅਗਲੇ ਦਿਨ ਤਾਂ ਸਰਹੰਦ ਨੂੰ ਲਿਜਾ ਕੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਭ ਤੋਂ ਵੱਡੀ ਜਿਹੜੀ ਸਜ਼ਾ ਦਿੱਤੀ ਗਈ ਉਹਨਾਂ ਨੂੰ ਠੰਡਾ ਬੁਰਜ। ਠੰਡੇ ਬੁਰਜ ਦੇ ਨਾਲ ਇੱਕ ਨਦੀ ਲੰਘਦੀ ਸੀ, ਜੋ ਉਸ ਵੇਲੇ ਦੇ ਹਕੂਮਤ ਬਾਦਸ਼ਾਹ ਨੇ ਆਪਣਾ ਗਰਮੀਆਂ ਦੇ ਵਿੱਚ ਸਕੂਨ ਲੈਣ ਵਾਸਤੇ ਜਦੋਂ ਗਰਮ ਹਵਾ ਸਪਰਸ਼ ਕਰਦੀ ਸੀ ਪਾਣੀ ਦੇ ਨਾਲ, ਬੜੀ ਠੰਡੀ ਹਵਾ ਹੋ ਕੇ ਲੰਘਦੀ ਸੀ ਉਸ ਬੁਰਜ ਦੇ ਅੰਦਰ। ਜਿਵੇਂ ਅੱਜ ਆਪਾਂ ਏਸੀਆਂ ਦੀ ਵਰਤੋਂ ਕਰਦੇ ਹਾਂ, ਉਦੋਂ ਏਸੀ ਨਹੀਂ ਹੋਇਆ ਕਰਦੇ ਸੀ। ਇਹ ਜਿਹੜੇ ਵੱਡੇ ਵੱਡੇ ਰਾਜੇ ਮਹਾਰਾਜੇ ਇੱਦਾਂ ਦੀ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਆਪਣੇ ਬੁਰਜ ਬਣਾ ਕੇ ਆਪਣੀ ਜ਼ਿੰਦਗੀ ਦਾ ਸਕੂਨ ਲੈਣ ਵਾਸਤੇ, ਠੰਡਕ ਲੈਣ ਵਾਸਤੇ ਇਹਨਾਂ ਨੇ ਆਪਣਾ ਪ੍ਰਬੰਧ ਕੀਤਾ ਸੀ। ਪਰ ਪੋਹ ਦਾ ਮਹੀਨਾ ਹੋਵੇ, ਕਹਿਰ ਦੀ ਠੰਡ ਵਰਤਦੀ ਹੋਵੇ, ਉੱਥੇ ਜਿਹੜਾ ਗਰਮੀਆਂ ਦੇ ਵਿੱਚ ਵੀ ਇੰਨਾ ਠੰਡਾ ਹੁੰਦਾ ਸੀ ਬੁਰਜ ਤੇ।
ਬਹੁਤ ਹੀ ਨੇਕ ਉਪਰਾਲਾ ਸਰ ਚਮਨ ਸਿੰਘ ਜੀ, ਉਹਨਾਂ ਦੀ ਸਮੁੱਚੀ ਟੀਮ, ਰੈਡ ਕਰਾਸ ਸੁਸਾਇਟੀ, ਜਿਨ੍ਹਾਂ ਵੱਲੋਂ ਸਾਰੀਆਂ ਵੱਖ ਵੱਖ ਸ਼ਖਸੀਅਤਾਂ ਨੂੰ ਇੱਥੇ ਬੁਲਾ ਕੇ ਜਿੱਥੇ ਅੱਜ ਗੁਰੂ ਸਾਹਿਬ ਦੀ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਕੌਰ ਜੀ ਦੇ ਸ਼ਹੀਦੀ ਨੂੰ ਮਨਾਉਂਦਿਆਂ ਹੋਇਆਂ ਜਿਹਦੇ ਇੱਥੇ ਵਿਚਾਰ ਕੀਤੇ ਆ, ਬਹੁਤ ਹੀ ਵਧੀਆ ਉਪਰਾਲਾ, ਤਾਂ ਜੋ ਅਸੀਂ ਬੱਚਿਆਂ ਨੂੰ ਇਤਿਹਾਸ ਦੇ ਨਾਲ ਸਾਂਝ ਪਾ ਕੇ ਉਹਨਾਂ ਨੂੰ ਜੋੜ ਸਕੀਏ, ਤਾਂ ਜੋ ਬੱਚੇ ਬੁਰੇ ਕੰਮਾਂ ਤੋਂ ਬਚ ਸਕਣ। ਮੈਂ ਬਹੁਤਾ ਲੰਬਾ ਸਮਾਂ ਨਹੀਂ ਕਹਿੰਦਾ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ, ਜਿੱਥੇ ਆਪਾਂ ਆਪ ਇਤਿਹਾਸ ਨਾਲ ਜੁੜੀਏ, ਉੱਥੇ ਬੱਚਿਆਂ ਨੂੰ ਵੀ ਜੋੜੀਏ, ਤਾਂ ਜੋ ਬੱਚੇ ਸਾਡੇ ਸਹੀ ਰਸਤੇ 'ਤੇ ਚੱਲ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।